ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਜੀ। 5, 6, 7 ਅਤੇ 8 ਸਤੰਬਰ ਪੰਜਾਬ ਦੇ ਵਿੱਚ ਜੋ ਲਗਾਤਾਰ ਮੀਂਹ ਦਾ ਇੱਕ ਤੂਫਾਨ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਮੀਂਹਾਂ ਦੀ ਲੜੀ ਲੱਗਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹਾਲੇ ਤੱਕ ਪੰਜਾਬ ਦੇ ਉੱਪਰੋਂ ਹੜ੍ਹਾਂ ਦਾ ਖਤਰਾ ਨਹੀਂ ਟਲਿਆ। ਜਿਹੜੇ ਇਲਾਕਿਆਂ ਵਿੱਚ ਪਾਣੀ ਪਹਿਲਾਂ ਹੀ ਭਰਿਆ ਹੋਇਆ ਜੀ, ਉਹਦੇ ਉੱਪਰ ਫੇਰ ਦੁਬਾਰਾ ਤੋਂ ਹੜ੍ਹਾਂ ਦਾ ਖਤਰਾ ਦਿਖਾਈ ਦੇ ਰਿਹਾ, ਕਿਉਂਕਿ ਹੁਣ ਸਤਲੁਜ ਅਤੇ ਘੱਗਰ ਨੇ ਵੀ ਆਪਣਾ ਸਿਰ ਚੱਕ ਲਿਆ ਜੀ। ਭਾਖੜੇ ਦਾ ਡੈਮ ਜਿਹੜਾ ਹੈ ਉਹ 1680 ਫੁੱਟ ਉਸਦੀ ਆਪਣੀ ਕਪੈਸਿਟੀ ਹੈ, 1680 ਫੁੱਟ ਉਹ ਪਹੁੰਚ ਚੁੱਕਿਆ ਜੀ। ਲਗਭਗ ਦੁਪਹਿਰੇ 2 ਕੁ ਵਜੇ 4 ਤਰੀਕ ਨੂੰ ਪਾਣੀ ਛੱਡ ਦਿੱਤਾ ਜਾਵੇਗਾ, ਜਿਸ ਦੇ ਨਾਲ ਖਤਰਾ ਹੋਰ ਜ਼ਿਆਦਾ ਵੱਧਦਾ ਦਿਖਾਈ ਦੇ ਰਿਹਾ ਸਤਲੁਜ ਦੇ ਕੈਚਮੈਂਟ ਦੇ ਏਰੀਏ ਦੇ ਵਿੱਚ, ਕਿਉਂਕਿ ਸਤਲੁਜ ਭਾਖੜੇ ਤੋਂ ਲੈ ਕੇ ਫਾਜ਼ਿਲਕਾ, ਫਿਰੋਜ਼ਪੁਰ ਤੱਕ ਮਾਰ ਕਰਦਾ ਪਾਕਿਸਤਾਨ ਤੱਕ। ਪੂਰਾ ਦੁਆਬੇ ਦਾ ਤੋਂ ਹੇਠਲੇ ਪਾਸੇ ਅਗਰ ਜਿੰਨਾ ਮਾਲਵੇ ਬੈਲਟ ਹੈ, ਸਾਰੀ ਮਾਲਵੇ ਬੈਲਟ ਨੂੰ ਡੁਬੋਣ ਦੀ ਸਮਰੱਥਾ ਸਤਲੁਜ ਰੱਖਦਾ ਹੈ। ਅਜਿਹੇ ਦੇ ਵਿੱਚ ਚਿੰਤਾ ਹੋਰ ਜ਼ਿਆਦਾ ਵੱਧ ਰਹੀ ਹੈ। ਤੁਸੀਂ ਤਾਜ਼ਾ ਸੈਟਲਾਈਟ ਇਮੇਜ ਦੇਖੋਗੇ ਤਾਂ ਬੱਦਲਵਾਈ ਫਿਲਹਾਲ ਹਾਲੇ ਬਣੀ ਹੋਈ ਹੈ ਜੀ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ। ਅਤੇ ਦੱਸਣ ਵਾਲੀ ਗੱਲ ਹੈ ਕਿ ਸਾਰੇ ਜਿੰਨੇ ਵੀ ਡੈਮ ਨੇ ਸਾਡੇ ਇਸੇ ਇਲਾਕੇ ਦੇ ਵਿੱਚ ਨੇ। ਅਗਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਤਾਂ ਦੇਖ ਸਕਦੇ ਹੋ ਕਿ ਬੱਦਲਵਾਈ ਕਿਸ ਤਰੀਕੇ ਨਾਲ ਬਣੀ ਹੋਈ ਹੈ, ਮੀਂਹ ਦੇ ਹਾਲਾਤ ਨੇ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਅਤੇ ਨਾਲ ਦੀ ਨਾਲ ਮੋਹਾਲੀ, ਚੰਡੀਗੜ੍ਹ, ਸਾਰੇ ਦਰਿਆ ਨਦੀਆਂ ਇੱਥੋਂ ਹੀ ਨਿਕਲਦੀਆਂ ਨੇ। ਪੌਂਗ ਡੈਮ ਦੀ ਗੱਲ ਕਰ ਲਈਏ, ਰਣਜੀਤ ਸਾਗਰ ਡੈਮ ਦੀ ਗੱਲ ਕਰ ਲਈਏ, ਭਾਖੜੇ ਦੀ ਗੱਲ ਕਰ ਲਈਏ, ਜਾਂ ਫਿਰ ਆਪਾਂ ਹੇਠਲੇ ਪਾਸੇ ਸੁਖਨਾ ਲੇਕ ਦੀ ਗੱਲ ਕਰ ਲਈਏ ਅਤੇ ਘੱਗਰ ਦੀ ਗੱਲ ਕਰ ਲਈਏ, ਇਹਨਾਂ ਦੇ ਵਿੱਚ ਪਾਣੀ ਜਦੋਂ ਵੀ ਆਵੇਗਾ ਤਾਂ ਇਸ ਇਲਾਕੇ ਵਿੱਚੋਂ ਹੀ ਆਵੇਗਾ ਅਤੇ ਇਸ ਇਲਾਕੇ ਵਿੱਚ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਸਾਨੂੰ ਅਗਰ ਪਹਿਲੀ ਵਾਰੀ ਦੇਖ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਹੋ ਸਕੇ ਤਾਂ ਆਪਣੇ ਵਾਹਿਗੁਰੂ ਅੱਗੇ, ਆਪਣੇ ਭਗਵਾਨ ਅੱਗੇ, ਆਪਣੇ ਈਸ਼ਵਰ ਅੱਗੇ ਜ਼ਰੂਰ ਅਰਦਾਸ ਕਰੋ ਤਾਂ ਕਿ ਪੰਜਾਬ ਦੇ ਇਸ ਮਾੜੀ ਘੜੀ ਤੋਂ ਬਚਾਇਆ ਜਾ ਸਕੇ। ਕਮੈਂਟ ਬਾਕਸ ਵਿੱਚ ਤੁਸੀਂ ਵਾਹਿਗੁਰੂ, ਅੱਲਾ, ਰਾਮ, ਆਪਣੇ ਜੀਸਸ, ਮਾਤਾ ਰਾਣੀ, ਜਿਹਨੂੰ ਵੀ ਮੰਨਦੇ ਹੋ, ਜ਼ਰੂਰ ਕਮੈਂਟ ਕਰਿਓ ਤਾਂ ਕਿ ਪੰਜਾਬ ਦੀ ਜਿਹੜੀ ਅਰਦਾਸ ਹੈ ਉਹਨਾਂ ਤੱਕ ਕਬੂਲ ਹੋ ਸਕੇ। ਹੁਣ ਦੇਖਦੇ ਹਾਂ ਜੀ ਮੌਸਮ ਦੇ ਕੀ ਹਾਲਾਤ ਨੇ। ਗੱਲ ਕਰੀਏ ਤਾਂ 5 ਸਤੰਬਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦਾ ਖਤਰਾ ਹਾਲੇ ਤੱਕ ਟਲਿਆ ਨਹੀਂ ਹੈਗਾ ਜੀ। ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ ਲਗਾਤਾਰ ਬਰਸਾਤ ਹੁੰਦੀ ਦਿਖਾਈ ਦੇ ਸਕਦੀ ਹੈ, ਜੋ ਕਿਤੇ ਨਾ ਕਿਤੇ ਚਿੰਤਾ ਵਧਾ ਸਕਦੀ ਹੈ। ਸਾਡਾ ਰਣਜੀਤ ਸਾਗਰ ਡੈਮ, ਸਾਡਾ ਪੌਂਗ ਡੈਮ ਅਤੇ ਸਾਡਾ ਭਾਖੜਾ ਡੈਮ ਖਤਰੇ ਦੇ ਨਿਸ਼ਾਨ 'ਤੇ ਵਗ ਰਹੇ ਨੇ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ ਵਿੱਚ ਵੀ ਤਗੜੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਬਰਨਾਲਾ, ਸੰਗਰੂਰ ਅਤੇ ਮਾਨਸਾ ਵਿੱਚ ਹਲਕੀ ਦਰਮਿਆਨੀ ਬਰਸਾਤ ਹੋ ਸਕਦੀ ਹੈ। ਫਾਜ਼ਿਲਕਾ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਅਤੇ ਬਠਿੰਡਾ ਇਹ ਡਰਾਈ ਨੇ, ਪਰ ਇਹਨਾਂ ਦਾ ਕੋਈ ਵੱਡਾ ਫਾਇਦਾ ਪੰਜਾਬ ਨੂੰ ਨਹੀਂ ਦੇਖਣ ਨੂੰ ਮਿਲ ਰਿਹਾ। ਅਗਰ ਗੱਲ ਕਰੀਏ ਆਉਂਦੇ ਦਿਨਾਂ ਦੀ ਤਾਂ 6 ਅਤੇ 7 ਤਰੀਕ ਨੂੰ ਮੌਸਮ ਫੇਰ ਬਦਲਦਾ ਦਿਖਾਈ ਦੇਵੇਗਾ। 7 ਤਰੀਕ ਨੂੰ ਫੇਰ ਮੀਂਹ ਜਿਹੜਾ ਹੈ ਉਹ ਸਿਰ ਚੱਕਦਾ ਦਿਖਾਈ ਦੇ ਰਿਹਾ।
6 ਤਰੀਕ ਨੂੰ ਗੱਲ ਕਰੀਏ ਤਾਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਸੰਗਰੂਰ ਅਤੇ ਮਾਨਸਾ ਥੋੜ੍ਹਾ ਬਹੁਤਾ ਡਰਾਈ ਦਿਖਾਈ ਦੇ ਰਹੇ ਨੇ। ਪਰ ਬਾਕੀ ਜ਼ਿਲ੍ਹਾ ਜਿਹੜੀ ਮੇਨ ਦਿੱਕਤ ਹੈ ਉਹ ਇਹ ਹੈ ਜੀ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ, ਇਹਨਾਂ ਵਿੱਚ 6 ਤਰੀਕ ਨੂੰ ਅਤੇ 7 ਤਰੀਕ ਨੂੰ ਲਗਾਤਾਰ ਵਰਖਾ ਹੈ, ਕਿਤੇ ਨਾ ਕਿਤੇ ਚਿੰਤਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ। 7 ਤਰੀਕ ਦੀ ਅਗਰ ਗੱਲ ਕਰੀਏ, 7 ਤਰੀਕ ਨੂੰ ਚਿੰਤਾ ਤਾਂ ਹੋਰ ਵੱਧ ਰਹੀ, ਕਿਉਂਕਿ ਲਗਾਤਾਰ ਪੂਰੇ ਪੰਜਾਬ ਦੇ ਉੱਪਰ ਮੀਂਹ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਪਟਿਆਲਾ, ਸੰਗਰੂਰ ਅਤੇ ਮਾਨਸਾ ਵਿੱਚ ਦੁਬਾਰਾ ਤੋਂ ਮੀਂਹ ਦੇਖਣ ਨੂੰ ਮਿਲ ਸਕਦਾ ਤਕੜਾ। ਬਾਕੀ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਬਰਨਾਲਾ, ਬਠਿੰਡਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਵੀ ਠੀਕ ਠਾਕ ਬਰਸਾਤ ਜਿਹੜੀ ਹੈ 7 ਸਤੰਬਰ ਨੂੰ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਚਿੰਤਾ ਹੋਰ ਜ਼ਿਆਦਾ ਵੱਧ ਰਹੀ ਹੈ। ਨੁਕਸਾਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਾਡਾ ਵੱਧਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਭਾਖੜੇ ਤੋਂ ਅਗਰ ਗੱਲ ਕਰੀਏ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਗਰ 100 ਰੁਪਏ ਦਾ ਪਾਣੀ ਛੱਡਿਆ ਜਾਂਦਾ, ਅਗਰ ਮੈਂ ਪਰਸੈਂਟੇਜ ਦੀ ਗੱਲ ਕਰਾਂ, ਅਗਰ 100% ਪਾਣੀ ਛੱਡਿਆ ਜਾਂਦਾ, ਅਗਰ 100 ਰੁਪਏ ਦਾ ਪਾਣੀ ਛੱਡਿਆ ਜਾਂਦਾ ਤਾਂ ਸਵਾਂ ਨਦੀ ਉਹਨਾਂ ਨੂੰ ਮਿਲਦੀ ਆ ਕੇ ਅਨੰਦਪੁਰ ਸਾਹਿਬ ਦੇ ਨੇੜੇ ਅਤੇ ਭਰਤਗੜ੍ਹ ਦੇ ਨੇੜੇ ਆ ਕੇ ਸਤਲੁਜ ਦੇ ਵਿੱਚ ਸਾਡਾ ਸਰਸਾ ਨਦੀ ਗਿਰਦੀ ਹੈ ਅਤੇ ਅੱਗੇ ਜਾ ਕੇ ਹੋਰ ਵੀ ਖੱਡਾਂ ਬਰਸਾਤੀ ਨਾਲੇ ਆਉਂਦੇ ਨੇ, ਜਿਨ੍ਹਾਂ ਦੇ ਕਰਕੇ ਜਿਹੜਾ ਰਿਸਕ ਹੈ ਉਹ ਹੋਰ ਜ਼ਿਆਦਾ ਵੱਧ ਜਾਂਦਾ ਹੈ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਹੈ ਉਹ ਪੰਜਾਬ ਦਾ ਲਗਾਤਾਰ ਹੁੰਦਾ ਦਿਖਾਈ ਦੇ ਰਿਹਾ। 8 ਤਰੀਕ ਦੀ ਗੱਲ ਕਰੀਏ ਤਾਂ ਫੇਰ ਤੋਂ ਸਾਨੂੰ ਪਠਾਨਕੋਟ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਦਾ ਜੀ, ਜੋ ਕਿਤੇ ਨਾ ਕਿਤੇ ਨੁਕਸਾਨ ਕਰ ਸਕਦਾ ਹੈ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਪਟਿਆਲਾ, ਇਹਨਾਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ, ਜਿਹਦੇ ਸਿੱਟੇ ਵਜੋਂ ਫੇਰ ਤੋਂ ਕਿਤੇ ਨਾ ਕਿਤੇ ਸਤਲੁਜ, ਰਾਵੀ, ਬਿਆਸ, ਘੱਗਰ, ਸੁਖਨਾ ਲੇਕ, ਇਹਨਾਂ ਦੇ ਵਿੱਚ ਪਾਣੀ ਵੱਧ ਸਕਦਾ ਹੈ। ਨੀਵੇਂ ਇਲਾਕਿਆਂ ਨੂੰ ਖਤਰਾ ਫੇਰ ਤੋਂ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਬੇਸ਼ੱਕ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਤਰਨ ਤਾਰਨ ਤੋਂ ਲੈ ਕੇ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਇਹਨਾਂ ਦੇ ਵਿੱਚ ਮੀਂਹ ਘੱਟ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਹੜ੍ਹਾਂ ਦਾ ਖਤਰਾ ਪੰਜਾਬ ਦੇ ਉੱਪਰ ਮੰਡਰਾ ਰਿਹਾ ਹੈ। ਇਹ ਸੀ ਜੀ ਅਪਡੇਟ 8 ਸਤੰਬਰ ਤੱਕ ਦੀ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਸਹੀ ਤਰੀਕੇ ਨਾਲ ਸਮਝ ਲੱਗ ਗਈ ਹੋਵੇਗੀ। ਤਾਂ ਹੀ ਤੇ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਅਤੇ ਮੌਸਮ ਦੀ ਹਰੇਕ ਜਾਣਕਾਰੀ ਲਈ ਸਾਡੇ ਚੈਨਲ ਦੇ ਉੱਪਰ ਆਉਂਦੇ ਰਿਹਾ ਕਰੋ। ਅਤੇ ਵਾਹਿਗੁਰੂ, ਰਾਮ, ਅੱਲਾ, ਮਾਤਾ ਰਾਣੀ, ਕਿਸੇ ਨੂੰ ਵੀ ਤੁਸੀਂ ਮੰਨਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਪੰਜਾਬ ਨੂੰ ਕਿਤੇ ਨਾ ਕਿਤੇ ਤੁਹਾਡੀ ਅਰਦਾਸ ਬਚਾ ਸਕਦੀ ਹੈ। ਧੰਨਵਾਦ ਜੀ।